ਜੰਮਣ ਮਰਨ ਦੇ ਗੇੜ ਸੁੱਟਦੀ ਹੈ, ਉਹ ਮਾੜੇ ਵਿਚਾਰ ਆ। ਸਾਡੇ ਅੰਦਰ ਵਿਚਾਰ ਪੈਦਾ ਹੁੰਦੇ ਮਾੜੇ, ਮਾੜੀ ਸੋਚ ਪੈਦਾ ਹੁੰਦੀ ਹੈ। ਉਹ ਸੋਚ ਸਾਨੂੰ ਜੰਮਣ ਮਰਨ ਦੇ ਗੇੜ 'ਚ ਪਾ ਦਿੰਦੀ ਹੈ। ਤਾਈਂ ਪਹਿਲੀ ਪੌੜੀ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਜਪਜੀ ਸਾਹਿਬ ਦਾ ਪਾਠ ਜਦੋਂ ਆਪਾਂ ਪੜ੍ਹਦੇ ਹਾਂ, ਪਹਿਲੀ ਪੌੜੀ ਤੇ ਪਹਿਲੇ ਸਟੈਪ ਤੇ ਪੈਰ ਰੱਖਦਿਆਂ ਗੁਰੂ ਸਾਹਿਬਾਨ ਨੇ ਆਵਾਜ਼ ਮਾਰ ਦਿੱਤੀ। ਕਹਿੰਦੇ ਪਹਿਲੀ ਜ਼ਿੰਦਗੀ ਤਬਦੀਲੀ ਲੈ, ਕਹਿੰਦਾ ਕਿਹੜੀ? ਕਹਿੰਦੇ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲਖੋ। ਆ ਜੇ ਪਹਿਲੀ ਪੌੜੀ, ਪਹਿਲਾ ਸਟੈਪ ਜ਼ਿੰਦਗੀ ਦਾ। ਅਗਰ ਜ਼ਿੰਦਗੀ ਤਬਦੀਲ ਕਰਨੀ ਹੈ ਤੇ ਗੁਰੂ ਸਾਹਿਬਾਨ ਕਹਿੰਦੇ ਸਭ ਤੋਂ ਪਹਿਲਾਂ ਇੱਕ ਕੰਮ ਕਰ, ਸੋਚ ਛੱਡ ਦੇ। ਠੀਕ ਹੈ ਵੀ ਸੋਚ ਕਿੱਥੋਂ ਪੈਦਾ ਹੁੰਦੀ? ਸਾਡੇ ਵਿਚਾਰਾਂ ਤੋਂ। ਠੀਕ ਹੈ ਨੀ? ਸਾਡੇ ਵਿਚਾਰ ਹੀ ਇਦਾਂ ਦੇ ਆ ਨਾ। ਇੱਥੇ ਫਿਰ ਗੁਰੂ ਸਾਹਿਬਾਨ ਨੇ ਕੰਮ ਨਿਬੇੜ ਦਿੱਤਾ। ਕਹਿੰਦੇ ਟੂਟੇ ਬੰਧਨ। ਆਂਦਾ ਜੇ ਤੂੰ ਸਤਿਗੁਰੂ ਦੀ ਸੇਵਾ ਕਰਦਾ ਹੈ, ਸਤਿਗੁਰੂ ਦੇ ਮਾਰਗ ਤੇ ਚੱਲਦਾ ਆ, ਤੇ ਤੇਰੇ ਵਿਚਾਰ ਬਦਲਣੇ ਚਾਹੀਦੇ। ਜੇ ਤੇ ਬਦਲੇ ਆ, ਫਿਰ ਤਾਂ ਤੂੰ ਕੰਮ ਕੁਛ।